ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਅਸੀਂ ਬੈਠੇ ਹਾਂ ਲੱਲ- ਖੜੇ ਹਾਂ ਲੱਲੂਆਣਾ ਰੋਡ ਤੇ। ਲੱਲੂਆਣਾ ਰੋਡ ਤੇ ਇੱਕ ਸਿੱਧੂ ਮੂਸੇਵਾਲੇ ਦੀ ਯਾਦਗਾਰ ਦੇ ਵਿੱਚ ਇੱਕ ਪਾਣੀ ਦੀ ਛਬੀਲ ਲਾਈ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਵੀ ਸਿੱਧੂ ਮੂਸੇਵਾਲਾ ਇੱਕ ਉਹ ਸ਼ਖਸੀਅਤ ਸੀ ਜਿਸ ਨੂੰ ਉਹਦੇ ਜਿਉਂਦਿਆਂ ਜੀ ਭਾਵੇਂ ਸਮਝਣ ਦੇ ਵਿੱਚ ਸਾਰੇ ਲੋਕਾਂ ਦੀ ਅਹ, ਨਜ਼ਰਅੰਦਾਜ਼ੀ ਰਹੀ ਹੈ ਵੀ ਪਤਾ ਨਹੀਂ ਕੀ ਆ ਕੀ ਨਹੀਂ ਹੈ, ਲੇਕਿਨ ਉਸ ਤੋਂ ਬਾਅਦ ਜਦੋਂ ਉਹਦੇ ਗੀਤ ਸੁਣੇ ਗਏ ਤੇ ਜਦੋਂ ਉਹਨੂੰ ਉਹਦਾ ਦੇਖਿਆ ਗਿਆ, ਉਹਨੂੰ ਫਾਲੋ ਕੀਤਾ ਗਿਆ ਵੀ ਇਹ ਕਹਿਣਾ ਕੀ ਚਾਹੁੰਦਾ ਆ, ਤਾਂ ਉਸਨੇ ਸਮਾਜ ਦੀ, ਪੰਜਾਬ ਦੀ, ਪੰਜਾਬੀਅਤ ਦੀ ਤੇ ਪੁਰਾਣੇ ਪੰਜਾਬ ਦੀ ਗੱਲ ਕਰਕੇ ਉਹਨੇ ਲੋਕਾਂ ਦੇ ਵਿੱਚ ਬੜਾ ਆਪਣਾ ਨਾਮ ਕਮਾਇਆ। ਤਾਂ ਉਸ ਨੂੰ ਯਾਦ ਕਰਦਿਆਂ, ਭਾਵੇਂ ਉਹ ਅੱਜ ਚਲਾ ਗਿਆ ਹੈ, ਪਰੰਤੂ ਉਸ ਨੂੰ ਯਾਦ ਕਰਦਿਆਂ ਹੋਇਆਂ ਅੱਜ ਲੱਲੂਆਣਾ ਰੋਡ ਤੇ, ਭਾਵੇਂ ਇਹਨਾਂ ਦਾ ਕੋਈ ਉਹਨਾਂ ਨਾਲ ਰਾਹ ਵਾਸਤਾ ਨਹੀਂ ਹੈਗਾ, ਕਿਤੇ ਇਹ ਹੋਵੇ ਕੋਈ ਰਿਸ਼ਤੇਦਾਰ ਨਾਲ ਜਾਂ ਕੋਈ ਹੋਰ ਹੈ ਨਾ, ਲੱਲੂਆਣਾ ਰੋਡ ਆ ਜਿਹੜੀ ਮਾਨਸਾ ਦੇ ਵਿੱਚ, ਇੱਥੋਂ ਘੱਟੋ ਘੱਟ ਦਸ ਕਿਲੋਮੀਟਰ, ਪੰਦਰਾਂ ਕਿਲੋਮੀਟਰ ਦੂਰ ਆ ਉਹਦਾ ਪਿੰਡ, ਪਰੰਤੂ ਇਹਨਾਂ ਲੋਕਾਂ ਦੇ ਵਿੱਚ ਉਹਦੇ ਗਾਏ ਹੋਏ ਗੀਤਾਂ ਤੋਂ ਪ੍ਰਭਾਵਿਤ ਹੋ ਕੇ ਤਾਂ ਉਹਦੀ ਯਾਦ ਦੇ ਵਿੱਚ ਅੱਜ ਇੱਥੇ ਮਾਨਸਾ ਦੇ ਵਿੱਚ ਛਬੀਲ ਲਾਈ ਜਾ ਰਹੀ ਹੈ। ਤਾਂ ਦੋਸਤੋ, ਭਾਵੇਂ ਇਹ ਸ਼ਹੀਦੀ ਦਿਹਾੜੇ ਵੀ ਹੈਗੇ ਹੈਗੇ ਨੇ, ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਵੀ ਚੱਲ ਰਹੇ ਨੇ, ਤੇ ਉਹਦੇ ਨਾਲ ਨਾਲ ਤੇ ਇਹਨਾਂ ਨੇ ਸਿੱਧੂ ਮੂਸੇਵਾਲੇ ਦੀ ਜਿਹੜੀ ਇਹ ਅਣਹੋਣੀ ਮੌਤ ਹੋਈ ਆ, ਉਸ ਨੂੰ ਵੀ ਯਾਦ ਕੀਤਾ ਜਾ ਰਿਹਾ। ਤੇ ਸਾਰਿਆਂ ਨੂੰ ਅਸੀਂ ਇਹੀ ਬੇਨਤੀ ਕਰਾਂਗੇ ਵੀ ਤੁਸੀਂ ਵੀ ਸ਼ਹੀਦੀ ਦਿਹਾੜੇ ਦੇ ਨਾਲ ਨਾਲ ਇਸ ਇਨਸਾਨ ਨੂੰ ਵੀ ਫਾਲੋ ਕਰੋ, ਤਾਂ ਕਿ ਇਹਦੀਆਂ ਦੱਸੀਆਂ ਹੋਈਆਂ ਆਪਣੇ ਬੱਚਿਆਂ ਤੱਕ ਇਹਨੂੰ ਸੁਣਾਓ। ਬਹੁਤ ਇਹੋ ਜਿਹੇ ਗੀਤ ਪਏ ਨੇ ਜਿਹੜੇ ਇਹਦੇ ਬੱਚਿਆਂ ਨੂੰ ਜੇ ਸੁਣਾਓਗੇ ਤਾਂ ਉਹ ਤੋਂ ਅੱਛੀ ਸਿੱਖਿਆ ਮਿਲਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਨਿੱਕੇ ਨਿੱਕੇ ਬੱਚੇ ਹੈ ਜਿਹੜੇ ਇਸ ਸਮਾਜ ਦੀ ਸੇਵਾ ਦੇ ਵਿੱਚ ਤੁਰੇ ਨੇ। ਤਾਂ ਮੇਰੇ ਖਿਆਲ 'ਚ ਆ ਵੀ ਅੱਜ ਦੇ ਸਮੇਂ ਦੇ ਵਿੱਚ ਜੇ ਬੱਚਿਆਂ ਨੂੰ ਇਸ ਤਰ੍ਹਾਂ ਹੀ ਲਗਨ ਦਵਾਈ ਜਾਵੇ, ਲਗਨ ਦੇ ਵਿੱਚ ਦੱਸਿਆ ਜਾਵੇ ਵੀ ਆਪਾਂ ਨੂੰ ਸਮਾਜ ਸੇਵਾ ਕਰਨੀ ਚਾਹੀਦੀ ਹੈ, ਤਾਂ ਜ਼ਰੂਰ ਇਹ ਬੱਚੇ ਵੱਡੇ ਹੋ ਕੇ ਫਿਰ ਪੰਜਾਬ ਦਾ ਨਾਮ ਰੋਸ਼ਨ ਕਰਕੇ। ਸਾਰਿਆਂ ਨੂੰ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਤੇ ਕਮੈਂਟ ਦੇ ਵਿੱਚ ਦੱਸਿਓ ਵੀ ਇਹ ਜਿਹੜੀਆਂ ਔਰਤਾਂ ਦੇਖੋ, ਸਾਰੀਆਂ ਔਰਤਾਂ ਨੇ, ਬੱਚੇ ਨਿੱਕੇ ਨਿੱਕੇ ਬੱਚੇ ਆ, ਜੇ ਇਹੋ ਜਿਹੇ ਕੰਮ ਕਰ ਰਹੇ ਨੇ ਤਾਂ ਇਹਦੇ ਵਿੱਚ ਇਹਨਾਂ ਨੂੰ ਵੀ ਹੌਸਲਾ ਹੋਊਗਾ। ਆਪਣੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਵੀ ਇਸ ਤਰ੍ਹਾਂ ਹੋਰ ਕਿੱਥੇ ਕਿੱਥੇ ਕੀਤਾ ਗਿਆ ਤੇ ਇਹਨਾਂ ਨੂੰ ਹੋਰ ਅੱਗੇ ਹੋਰ ਕੀ ਉਪਰਾਲੇ ਕਰਨੇ ਚਾਹੀਦੇ ਆ। ਤਾਂ ਨਿਊਜ਼ ਚੈਨਲ ਦੇਖਦੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।